ਖੈਰ ਪਾਤਸ਼ਾਹ ਕਹਿੰਦੇ ਨੇ, ਜਿਨੇ ਹਰ ਰਸ ਚਾਖਿਆ ਹੈ ਤਾਂ ਕੀ ਤ੍ਰਿਸ਼ਨਾ ਲਾਥੀਆ। ਤ੍ਰਿਸ਼ਨਾ ਦਾ ਭਾਵ ਹੈ ਤ੍ਰਿਖਾ, ਪਿਆਸ, ਵਧੇਰੇ ਪਦਾਰਥ ਨੂੰ ਪ੍ਰਾਪਤ ਕਰਨ ਦੀ ਇੱਛਾ, ਪ੍ਰਬਲ ਇੱਛਾ, ਵੀ ਸਾਰਾ ਕੁਝ ਮੇਰੇ ਕੋਲ ਹੀ ਚਾਹੀਦਾ ਹੈ। ਇਹ ਤ੍ਰਿਸ਼ਨਾ ਕੇਵਲ ਉਹਦੀ ਮਿਟਦੀ ਹੈ ਜਿਹਨੂੰ ਨਾਮ ਦਾ ਰਸ ਆਇਆ ਹੈ। ਜਿਹਨੂੰ ਨਾਮ ਰਸ ਨਹੀਂ ਆਇਆ, ਉਹ ਇੱਧਰ ਉੱਧਰ ਪਦਾਰਥਾਂ ਦੇ ਰਸ ਵਿੱਚ ਡੁੱਬਿਆ ਰਹਿੰਦਾ ਹੈ। ਇੱਕ ਰਾਜਾ ਸਿਕੰਦਰ ਹੋਇਆ, ਉਹਦੇ ਬਾਬਤ ਤੁਸੀਂ ਜਾਣਦੇ ਹੋ, ਅਲੈਗਜ਼ੈਂਡਰ, ਦੁਨੀਆ ਜਿੱਤਣ ਵਾਲਾ, 30-32 ਸਾਲ ਦੀ ਉਮਰ 'ਚ ਦੁਨੀਆ ਜਿੱਤ ਲਈ ਉਸਨੇ। ਬੰਦਾ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਰੱਜਦਾ ਹੈ, ਰਾਜ ਭਾਗ ਨਾਲ, ਪਦਾਰਥਾਂ ਨਾਲ ਨਹੀਂ ਰੱਜਦਾ। ਤ੍ਰਿਸ਼ਨਾ ਪਦਾਰਥਾਂ ਨਾਲ ਨਹੀਂ ਮਿਟਦੀ। ਦਰਿਆਏ ਸਿੰਧ ਨੂੰ ਪਾਰ ਕਰਦਾ ਹੈ। ਇੱਕ ਫਕੀਰ ਲੇਟਿਆ ਸੀ, ਸਿਕੰਦਰ ਦੀ ਸੈਨਾ ਲੰਘੀ, ਹਜ਼ਾਰਾਂ ਘੋੜ ਸਵਾਰ ਨੇ, ਸੈਂਕੜੇ ਹਾਥੀ ਨੇ, ਊਠ ਨੇ, ਲੰਬਾ ਚੌੜਾ ਲਾਓ ਲਸ਼ਕਰ ਹੈ। ਸੈਨਾ ਗੁਜ਼ਰ ਰਹੀ ਹੈ, ਪਿਛਲੀ ਟੁਕੜੀ ਦੇ ਵਿੱਚ ਸਿਕੰਦਰ ਲੰਘਦਾ ਹੈ। ਦੁਨੀਆ ਖਲੋ ਖਲੋ ਵੇਂਹਦੀ ਹੈ ਵੀ ਦੁਨੀਆ ਜਿੱਤਣ ਵਾਲਾ ਬਾਦਸ਼ਾਹ ਲੰਘ ਰਿਹਾ ਹੈ। ਇੰਨੀ ਧੂੜ ਉੱਡੀ, ਇੰਨਾ ਖੜਕਾ ਦੜਕਾ ਹੋਇਆ, ਲਾਓ ਲਸ਼ਕਰ ਲੰਘਿਆ। ਇੱਕ ਰੱਬ ਦਾ ਪਿਆਰਾ ਫਕੀਰ ਉੱਥੇ ਆਰਾਮ ਫਰਮਾਉਂਦਾ ਸੀ। ਉਹਨੇ ਰੰਚਕ ਮਾਤਰ ਵੀ ਸਿਕੰਦਰ ਵੱਲ, ਉਹਦੇ ਠਾਠ ਬਾਠ ਵੱਲ ਧਿਆਨ ਨਾ ਦਿੱਤਾ। ਹੁਣ ਸਿਕੰਦਰ ਦੇ ਮਨ ਅੰਦਰ ਖਿੱਚ ਪੈਦਾ ਹੋਈ ਵੀ ਬੜਾ ਬੇਪਰਵਾਹ ਫਕੀਰ ਹੈ, ਇਹਦੀ ਬੇਪਰਵਾਹੀ ਨੂੰ, ਇਹਦੀ ਮਸਤੀ ਨੂੰ ਪਾਸ ਹੋ ਕੇ ਇਹਦੇ ਮਹਿਸੂਸ ਕਰਨਾ ਚਾਹੀਦਾ ਹੈ। ਤੇ ਫਕੀਰ ਦੇ ਨੇੜੇ ਜਾ ਕੇ ਕਹਿੰਦਾ, ਫਕੀਰ ਜੀ ਕੀ ਕਰਦੇ ਹੋ? ਫਕੀਰ ਕਹਿੰਦਾ, ਆਰਾਮ ਕਰਦੇ ਆਂ, ਆਨੰਦ ਵਿੱਚ ਹੈ, ਮੌਜ ਵਿੱਚ ਹੈ, ਮਸਤੀ ਵਿੱਚ ਹੈ। ਸਿਕੰਦਰ ਕਹਿੰਦਾ ਠੀਕ ਹੈ। ਹੁਣ ਫਕੀਰ ਨੇ ਪੁੱਛ ਲਿਆ ਵੀ ਸਿਕੰਦਰ ਤੂੰ ਕਿੱਧਰ ਜਾ ਰਿਹਾ ਹੈ? ਕਹਿੰਦਾ ਜੀ ਹਿੰਦੁਸਤਾਨ ਨੂੰ ਫਤਿਹ ਕਰਨ, ਭਾਰਤ ਵਰਸ਼ ਨੂੰ ਜਿੱਤਣ। ਤੇ ਫਕੀਰ ਨੇ ਅਗਲਾ ਸਵਾਲ ਖੜਾ ਕਰ ਦਿੱਤਾ, ਕਹਿੰਦਾ ਸਿਕੰਦਰ ਜੇ ਹਿੰਦੁਸਤਾਨ ਫਤਿਹ ਕਰ ਲਿਆ, ਜਿੱਤ ਲਿਆ, ਉਹਦੇ ਬਾਅਦ ਕੀ ਕਰੇਗਾ?
ਸਿਕੰਦਰ ਬੜਾ ਹੈਰਾਨ ਹੋਇਆ, ਇਹ ਕੀ ਸਵਾਲ ਹੋਇਆ? ਹੁਣ ਸੂਝਵਾਨ ਸੀ, ਸੋਚ ਕੇ ਜਵਾਬ ਦਿੱਤਾ ਹੈ, ਕਹਿੰਦਾ ਫਿਰ ਕੋਈ ਹੋਰ ਮੁਲਕ ਫਤਿਹ ਕਰਾਂਗੇ, ਹੱਥ ਤੇ ਹੱਥ ਧਰ ਕੇ ਥੋੜਾ ਬਹਿ ਜਾਣਾ ਆਪਾਂ। ਤੇ ਫਕੀਰ ਨੇ ਫਿਰ ਸਵਾਲ ਕਰ ਦਿੱਤਾ, ਕਹਿੰਦਾ ਵੀ ਜੇ ਉਹ ਮੁਲਕ ਵੀ ਫਤਿਹ ਕਰ ਲਿਆ ਤੇ ਸਿਕੰਦਰ ਫਿਰ ਕੀ ਕਰੇਗਾ? ਬੜੀ ਉੱਜਲ ਬੁੱਧੀ ਦਾ ਮਾਲਕ ਸੀ ਸਿਕੰਦਰ। 30 ਸਾਲਾਂ ਦੇ ਨੂੰ ਤੇ ਆਪਾਂ ਇੰਨਾ ਮੈਚਿਓਰ ਵੀ ਨਹੀਂ ਸਮਝਦੇ ਵੀ ਚੰਗੀ ਤਰ੍ਹਾਂ ਘਰ ਚਲਾ ਲਵੇ, ਬਾਪੂ ਚਾਬੀਆਂ ਨਹੀਂ ਦਿੰਦਾ ਗੱਲੇ ਦੀਆਂ, ਇਹਨੇ ਦੁਨੀਆ ਜਿੱਤੀ ਸੀ, ਬੜੀ ਬਰਕਤ ਦਾ ਮਾਲਕ ਸੀ। ਉਹਨੇ ਜਵਾਬ ਦਿੱਤਾ, ਕਹਿੰਦਾ ਫਿਰ ਕੋਈ ਹੋਰ ਮੁਲਕ ਜਿੱਤ ਲਵਾਂਗੇ, ਕਿਤੇ ਅੱਗੇ ਧਾਵਾ ਬੋਲ ਦਵਾਂਗੇ। ਤੇ ਫਕੀਰ ਨੇ ਅੱਗੋਂ ਆਖਿਆ, ਕਹਿੰਦਾ ਵੀ ਚੱਲ ਤੂੰ ਹੋਰ ਮੁਲਕ ਵੀ ਜਿੱਤ ਲਵੀਂ ਸਿਕੰਦਰ, ਉਹਦੇ ਬਾਅਦ ਕੀ ਕਰੇਂਗਾ? ਤੇ ਸਿਕੰਦਰ ਅੱਗੋਂ ਆਖਣ ਲੱਗਾ, ਫਕੀਰ ਜੀ ਮੈਂ ਸਾਰੀ ਦੁਨੀਆ ਫਤਿਹ ਕਰਾਂਗਾ, ਰੰਚਕ ਮਾਤਰ ਜਗ੍ਹਾ ਵੀ ਮੇਰੀ ਮੁੱਠੀ ਤੋਂ ਬਾਹਰ ਨਹੀਂ ਰਵੇਗੀ, ਮੈਂ ਦੁਨੀਆ ਨੂੰ ਜਿੱਤ ਲਵਾਂਗਾ। ਇਹ ਜਵਾਬ ਦੇ ਕੇ ਸਿਕੰਦਰ ਖੇੜੇ ਵਿੱਚ ਆ ਗਿਆ ਵੀ ਹੁਣ ਕੀ ਸਵਾਲ ਕਰੇਗਾ ਫਕੀਰ, ਹੁਣ ਤੇ ਗੱਲ ਹੀ ਮੁੱਕ ਗਈ। ਰੱਬ ਦੇ ਫਕੀਰ ਵੀ ਬੜੇ ਡੂੰਘੇ ਹੁੰਦੇ ਨੇ। ਉਸ ਮਹਾਪੁਰਸ਼ ਦੇ ਗਲੂਏ ਦੇ ਬੋਲ ਸਨ, ਸਿਕੰਦਰ ਮੰਨ ਲੈ ਦੁਨੀਆ ਵੀ ਤੂੰ ਜਿੱਤ ਲਈ, ਉਹਦੇ ਬਾਅਦ ਕੀ ਕਰੇਗਾ? ਤੇ ਖਿੱਝ ਕੇ ਸਿਕੰਦਰ ਕਹਿੰਦਾ ਵੀ ਜਦੋਂ ਦੁਨੀਆ ਹੀ ਜਿੱਤ ਲਈ ਫਿਰ ਆਰਾਮ ਕਰਾਂਗੇ, ਫਿਰ ਮੌਜ ਵਿੱਚ ਰਵਾਂਗੇ, ਮਸਤੀ ਵਿੱਚ ਰਵਾਂਗੇ, ਤੁਹਾਡੇ ਵਾਂਗੂ ਲੇਟ ਕੇ ਆਨੰਦ ਲਵਾਂਗੇ। ਤੇ ਉਸ ਫਕੀਰ ਦਾ ਜਵਾਬ ਸੀ ਵੀ ਤੂੰ ਇੰਨੇ ਪੁਆੜੇ ਪਾ ਕੇ, ਇੰਨੇ ਸਿਆਪੇ ਪਾ ਕੇ, ਕਤਲੋ ਗਾਰਤ ਕਰਕੇ, ਸੁਹਾਗ ਤੀਵੀਆਂ ਦੇ ਉਜਾੜ ਕੇ, ਕਿਸੇ ਦਾ ਬੱਚਾ ਖੋਹ ਲਿਆ, ਕਿਸੇ ਦੇ ਸਿਰ ਦਾ ਸਾਈਂ ਮਿਟਾ ਦਿੱਤਾ, ਇਤਨਾ ਜ਼ੁਲਮੋ ਸਿਤਮ ਢਾ ਕੇ ਤੂੰ ਆਰਾਮ ਕਰੇਂਗਾ ਤੇ ਯਾਰ ਹੋਣੀ ਤੇ ਅੱਜ ਹੀ ਆਰਾਮ ਕਰ ਰਹੇ ਨੇ। ਇਹਦਾ ਭਾਵ ਸਮਝਿਓ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਮਰਦੇ ਦਮ ਤੱਕ ਬੰਦੇ ਦੀ ਵਾਸ਼ਨਾ ਉਹਦਾ ਖਹਿੜਾ ਨਹੀਂ ਜੇ ਛੱਡਦੀ। ਬੰਦਾ 100 ਕਮਾਉਂਦਾ ਹੈ, 1000 ਚਾਹੁੰਦਾ ਹੈ, 1000 ਕਮਾਉਂਦਾ ਹੈ, ਲੱਖ ਚਾਹੁੰਦਾ ਹੈ, ਲੱਖੋਂ ਕਰੋੜਾਂ ਪਤੀ, ਕਰੋੜਾਂ ਪਤੀ ਤੋਂ ਅਰਬਾਂ ਖਰਬਾਂ ਪਤੀ, ਮਿਲੇਨੀਅਰ ਬਿਲੇਨੀਅਰ ਬਣ ਜਾਂਦਾ ਹੈ। ਫਿਰ ਕਿਤੇ ਭੁੱਖ ਮਿਟਦੀ ਹੈ। ਵੱਡਿਆਂ ਦੀ ਭੁੱਖ ਓਨੀ ਵੱਡੀ ਹੈ, ਪੂੰਜੀਪਤੀਆਂ ਦੀ ਭੁੱਖ ਮਿਡਲ ਕਲਾਸ ਨਾਲੋਂ ਕਿਤੇ ਵੱਡੀ ਹੈ।
ਇੱਕ ਦੇਸ਼ ਦਾ ਰਾਜਾ ਬਣ ਕੇ ਵੀ ਨਹੀਂ ਰੱਜ ਆਉਂਦਾ। ਤ੍ਰਿਸ਼ਨਾ ਖਹਿੜਾ ਨਹੀਂ ਜੇ ਛੱਡਦੀ, ਭੁੱਖ ਖਹਿੜਾ ਨਹੀਂ ਜੇ ਛੱਡਦੀ। ਇਹ ਉਹ ਅੱਗ ਹੈ, ਜਿੰਨੀਆਂ ਲੱਕੜਾਂ ਪਾਓਗੇ ਓਨੀ ਵਧਦੀ ਜਾਵੇਗੀ, ਜਿੰਨੀ ਮਾਇਆ ਇਹਨੂੰ ਖਵਾਓਗੇ ਓਨੀ ਭੁੱਖ ਵਧਦੀ ਜਾਵੇਗੀ, ਮਨ ਰੱਜਦਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਰਾਜ ਮਿਲਖ ਅਰ ਬਹੁਤ ਫੁਰਮਾਇਸ, ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ। ਬੜੀਆਂ ਫਰਮਾਇਸ਼ਾਂ ਨੇ ਮਨ ਦੀਆਂ, ਰਾਜ ਕਰਾਂ, ਇਹ ਦੇਸ਼ ਜਿੱਤਾਂ, ਉਹ ਦੇਸ਼ ਜਿੱਤਾਂ। ਕਹਿੰਦੇ ਜੋ ਮਰਜ਼ੀ ਇਹਨੂੰ ਜਿੱਤ ਜਿੱਤ ਕੇ ਦੇਈ ਜਾ, ਇਹਨੇ ਰੱਜਣਾ ਨਹੀਂ ਹੈ, ਇਹਦੀ ਤ੍ਰਿਸ਼ਨਾ ਮਿਟਣੀ ਨਹੀਂ ਹੈ। ਪਦਾਰਥਾਂ ਨਾਲ ਭੁੱਖ ਦਾ ਖੂਹ ਨਹੀਂ ਜੇ ਭਰਦਾ, ਪਦਾਰਥਾਂ ਨਾਲ ਭੁੱਖ ਦੀ ਅੱਗ ਨਹੀਂ ਜੇ ਮਿਟਦੀ। ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਇਹ ਬੰਦੇ ਦੀ ਵਧਦੀ ਜਾਂਦੀ ਹੈ, ਕਦੇ ਘਟਦੀ ਨਹੀਂ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕਉ ਲੁਝੀ ਹੈ। ਇਹਦਾ ਅਰਥ ਕੀ ਹੈ? ਕਹਿੰਦੇ ਕਰੋੜਾਂ ਜੋੜ ਲਏ, ਹਜੇ ਹੋਰ ਚਾਹੁੰਦਾ ਹੈ, ਹਜੇ ਵੀ ਮਨ ਰੱਜ ਨਹੀਂ ਰਿਹਾ, ਹਜੇ ਵੀ ਇਹ ਮਨ ਨੂੰ ਰੋਕ ਨਹੀਂ ਪਾ ਰਿਹਾ। ਮਹਾਰਾਜ ਕਹਿੰਦੇ ਨੇ ਹੋਰ ਵਧੀਕ ਪਰੇ ਹੀ ਪਰੇ ਤੁਰਿਆ ਜਾ ਰਿਹਾ ਹੈ। ਚੰਗਾ ਭਲਾ ਭੋਜਨ ਪ੍ਰਸ਼ਾਦਾ ਮਿਲਦਾ ਹੈ, ਆਂਢੀਆਂ ਗੁਆਂਢੀਆਂ ਦੀ ਰੋਟੀ ਖੋਹਣ ਨੂੰ ਫਿਰਦਾ ਹੈ, ਸਭ ਨੂੰ ਲੁੱਟਣ ਨੂੰ ਫਿਰਦਾ ਹੈ, ਤ੍ਰਿਸ਼ਨਾ ਵਿੱਚ ਕਹਿੰਦੇ ਸੜਦਾ ਰਹਿੰਦਾ ਹੈ। ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਹੀਂ ਸੁਝੀ ਹੈ। ਕਹਿੰਦੇ ਆਪਣੀ ਘਰ ਵਾਲੀ ਸੁੰਦਰ ਹੈ, ਫਿਰ ਵੀ ਪਰਾਈ ਨਾਰ ਦਾ ਸੰਗ ਕਰੇਗਾ, ਪਰਾਏ ਘਰ ਵਾਲੇ ਤੱਕੇਗਾ। ਨਾ ਕਾਮ ਵਾਸ਼ਨਾ ਹੀ ਮਿਟੀ, ਨਾ ਲੋਭ ਵਾਸ਼ਨਾ ਹੀ ਮਿਟੀ, ਨਾ ਹੰਕਾਰ ਹੀ ਇਸ ਦਾ ਮਿਟਿਆ, ਨਾ ਰਾਜ ਭਾਗ ਭੋਗਣ ਦੀ ਵਾਸ਼ਨਾ ਹੀ ਇਸ ਦੀ ਮਿਟੀ। ਮਹਾਰਾਜ ਕਹਿੰਦੇ ਇਹ ਵਾਸ਼ਨਾ ਮਿਟਦੀ ਨਹੀਂ ਹੈ। ਬੁਰਾ ਭਲਾ ਵੀ ਬੰਦਾ ਚਿਤਵਨਾ ਛੱਡ ਦਿੰਦਾ ਹੈ, ਪਾਪ ਕਰਦਾ ਹੈ, ਵਿਕਾਰ ਕਮਾਉਂਦਾ ਹੈ। ਇਉਂ ਵਾਸ਼ਨਾ ਦੇ ਵਹਿਣ ਵਿੱਚ ਵਹਿੰਦਾ ਵਹਿੰਦਾ ਕਹਿੰਦੇ ਮੁੱਕ ਜਾਂਦਾ ਹੈ। ਬਾਣੀ ਕਹਿੰਦੀ ਹੈ, ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨਾ ਤ੍ਰਿਸ਼ਨਾ ਲਾਥ, ਸੰਚ ਸੰਚ ਸਾਕਤ ਮੂਏ ਨਾਨਕ ਮਾਇਆ ਨਾ ਸਾਥ। ਜੋੜਦੇ ਜੋੜਦੇ ਬੰਦੇ ਆਪ ਮੌਤ ਨਾਲ ਜੁੜ ਗਏ, ਪਰ ਕਹਿੰਦੇ ਇਹਨਾਂ ਨੂੰ ਰੱਜ ਨਾ ਆਇਆ।
ਸੋ ਮਹਾਰਾਜ ਆਖਣ ਲੱਗੇ, ਤ੍ਰਿਸ਼ਨਾ ਦੀ ਅੱਗ ਨਾਮ ਜਲ ਨਾਲ ਹੀ ਮਿਟੇਗੀ, ਭਜਨ ਬੰਦਗੀ ਨਾਲ ਹੀ ਮਿਟਦੀ ਹੈ, ਪਦਾਰਥਾਂ ਨਾਲ ਨਹੀਂ। ਜਿਤਨੀ ਭੂਖ ਅੰਨ ਰਸ ਸਾਦ ਹੈ, ਤਿਤਨੀ ਭੂਖ ਫਿਰ ਲਾਗੈ, ਜਿਸ ਹਰ ਆਪ ਕਿਰਪਾ ਕਰੇ ਸੋ ਵੇਚੇ ਸਿਰ ਗੁਰ ਆਗੈ। ਜਨ ਨਾਨਕ ਹਰ ਰਸ ਤ੍ਰਿਪਤਿਆ ਫਿਰ ਭੂਖ ਨਾ ਲਾਗੈ। ਮਹਾਰਾਜ ਕਹਿੰਦੇ ਨੇ ਭਾਈ ਹੋਰ ਰਸ ਪ੍ਰਾਪਤ ਹੋਣ, ਰੱਜ ਨਾ ਆਇਆ, ਫਿਰ ਕੀ ਮੰਗਿਆ? ਹੋਰ ਰਸ ਮਿਲ ਜਾਣ। ਇਉਂ ਹੋਰ ਹੋਰ ਕਰਦਿਆਂ ਭੁੱਖ ਵਧਦੀ ਗਈ, ਉਮਰਾਂ ਬੀਤਦੀ ਗਈ। ਕਰਮਾਂ ਵਾਲਾ ਹੈ ਜਿਹੜਾ ਗੁਰੂ ਦੀ ਸ਼ਰਨ ਗਿਆ, ਗੁਰੂ ਅੱਗੇ ਝੋਲੀ ਅੱਡੀ, ਗੁਰੂ ਨੇ ਨਾਮ ਦੀ ਬਰਕਤ ਨਾਲ ਝੋਲੀ ਭਰ ਦਿੱਤੀ ਔਰ ਐਸੀ ਕਿਰਪਾ ਹੋ ਗਈ, ਕਹਿੰਦੇ ਉਹਦਾ ਮੰਗਣਾ ਹੀ ਮੁੱਕ ਗਿਆ, ਸੰਤੋਖ ਪ੍ਰਾਪਤ ਹੋ ਗਿਆ। ਜੋ ਦੇਵਨੇਤ ਨਾਲ ਮਿਲਿਆ ਹੈ ਉਹਦੇ ਵਿੱਚ ਖੁਸ਼ ਰਹਿਣਾ ਸਿੱਖ ਲਿਆ। ਸੋ ਭੁੱਖ ਕੇਵਲ ਉਹਦੀ ਮਿਟੇਗੀ ਜੋ ਨਾਮ ਜਪਦਾ ਹੈ। ਇਸ ਅੱਗ ਨੂੰ, ਤ੍ਰਿਸ਼ਨਾ ਦੀ ਅੱਗ ਨੂੰ, ਵਾਸ਼ਨਾ ਦੀ ਅੱਗ ਨੂੰ, ਵਿਕਾਰਾਂ ਦੀ ਅੱਗ ਨੂੰ ਨਾਮ ਦੇ ਜਲ ਨੇ ਹੀ ਮਿਟਾਉਣਾ ਹੈ। ਵੈਸੇ ਪਾਤਸ਼ਾਹ ਕਹਿੰਦੇ ਨੇ ਕੋਈ ਹੋਰ ਤਰੀਕਾ ਨਹੀਂ ਹੈ ਤ੍ਰਿਸ਼ਨਾ ਨੂੰ ਮਿਟਾਉਣ ਦਾ।